यहाँ ज्यादा से ज्यादा ਚਰਚ बनने की जगह नहीं है।
ਕਿ ਪੰਜਾਬ ਦੇ ਵਿੱਚ ਇਲੈਕਸ਼ਨ ਦਾ ਜਿਹੜਾ ਦੌਰ ਚੱਲ ਰਿਹਾ ਵਾ, ਇਹੋ ਜਿਹੀਆਂ ਸਟੇਟਮੈਂਟਾਂ ਦੇ ਕੇ ਅਸੀਂ ਭਾਰਤ ਦੇ ਕਿਸੇ ਵੀ ਕੋਨੇ 'ਤੇ ਜਾ ਕੇ ਚਾਹੇ ਚਰਚ ਬਣਾ ਲਈਏ, ਚਾਹੇ ਮੰਦਰ ਬਣਾ ਲਈਏ, ਚਾਹੇ ਗੁਰਦੁਆਰਾ ਬਣਾ ਲਈਏ, ਚਾਹੇ ਮਸਜਿਦ ਬਣਾ ਦਈਏ, ਇਹ ਘਨ੍ਹਈਆ ਵਰਗੇ, ਮਿੱਤਲ ਵਰਗੇ ਜਿਹੜੇ ਇਹ ਟੱਟੂ ਲੋਕ ਆ ਜਿਹੜੇ ਇਸ ਬੰਦੇ ਤੇ ਕਾਰਵਾਈ ਕਰਕੇ ਔਰ ਜਲਦੀ ਤੋਂ ਜਲਦੀ ਇਹਨੂੰ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤੇ ਜਿਹੜਾ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਬਹੁਤ ਹੀ ਮਾੜੇ ਜਿਹੜੇ ਨਤੀਜੇ ਨਿਕਲਣਗੇ।
ਹਾਂਜੀ ਸਰ, ਅੱਜ ਘਨ੍ਹਈਆ ਮਿੱਤਲ ਨੂੰ ਲੈ ਕੇ ਇੱਕ ਮੁੱਦਾ ਛਿੜਿਆ ਆ, ਜਿਨ੍ਹਾਂ ਨੇ ਮਸੀਹ ਭਾਈਚਾਰੇ ਦੇ ਵਿਰੁੱਧ ਇੱਕ ਟਿੱਪਣੀ ਕੀਤੀ ਹੈ, ਉਹਦੇ ਸਬੰਧ 'ਚ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਆਪਣੇ ਪੰਜਾਬ ਦੇ ਦੇਸ਼ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਮਸੀਹ ਭਾਈਚਾਰੇ ਨੂੰ, ਸਰਵ ਸਮਾਜ ਨੂੰ ਔਰ ਸਾਰਿਆਂ ਨੂੰ ਮੈਂ ਜੈ ਮਸੀਹ ਦੀ ਕਹਿਣਾ ਵਾਂ, ਨਮਸਕਾਰ ਕਹਿਣਾ ਵਾਂ, ਸਤਿ ਸ੍ਰੀ ਅਕਾਲ ਕਹਿਣਾ ਪੰਜਾਬ ਵਾਸੀਆਂ ਨੂੰ। ਔਰ ਜੋ ਘਨ੍ਹਈਆ ਮਿੱਤਲ ਜੀ ਨੇ ਇੱਕ ਲੁਧਿਆਣੇ ਦੇ ਵਿੱਚ ਇੱਕ ਸਟੇਟਮੈਂਟ ਜੋ ਦਿੱਤੀ ਆ, ਜੋ ਆਪਣਾ ਕਿਸੇ ਪਾਰਟੀ ਦਾ ਪ੍ਰਚਾਰ ਕਰ ਰਹੇ, ਭਜਨ ਗਾਨ ਕਰ ਰਿਹਾ ਉਹ, ਇਹ ਬਾਰ-ਬਾਰ ਜਿਹੜਾ ਵਾ ਘਨ੍ਹਈਆ ਮਿੱਤਲ ਜਿਹੜਾ ਵਾ ਜਾਣ ਬੁੱਝ ਕੇ ਜਿਹੜਾ ਵਾ ਮਾਈਨੋਰਿਟੀ ਤੇ ਅਟੈਕ ਕਰਦਾ ਵਾ। ਇਸ ਬੰਦੇ ਨੇ ਪਹਿਲਾਂ ਵੀ ਇਹਦੇ ਤੇ ਪਰਚਾ ਕਰਾਇਆ ਮਸੀਹ ਭਾਈਚਾਰੇ ਨੇ, ਜਲੰਧਰ ਦੇ ਸਾਡੇ ਭਰਾਵਾਂ ਨੇ ਇਹਦੇ ਤੇ ਪਰਚਾ ਕਰਾਇਆ। ਉਦੋਂ ਬੰਦੇ ਨੇ ਚੀਕਾਂ ਮਾਰ-ਮਾਰ ਜਿਹੜੀ ਆ ਉਦੋਂ ਮਾਫੀ ਮੰਗੀ ਆ, ਰੋਇਆ ਵਾ। ਕਈ ਵੀਡੀਓ YouTube ਤੇ ਆ, Facebook 'ਚ ਆ, ਉਹਨਾਂ ਸਾਡਾ ਭਰਾਵਾਂ ਨੇ ਇਹਨੂੰ ਮਾਫ ਕੀਤਾ। ਮਸੀਹ ਭਾਈਚਾਰੇ ਨੇ ਆਪਣਾ ਦਿਲ ਵੱਡਾ ਰੱਖ ਕੇ ਮਾਫ ਕੀਤਾ, ਚਲੋ ਯਾਰ, ਇਨਸਾਨ ਕੋਲੋਂ ਗਲਤੀ ਹੋ ਜਾਂਦੀ ਆ, ਇੱਕ ਤਾਂ ਗਲਤੀ ਹੁੰਦੀ ਆ, ਪਰ ਇਹ ਜਾਣ ਬੁੱਝ ਕੇ ਇਹ ਬੰਦਾ ਜਿਹੜਾ ਬਾਰ-ਬਾਰ ਜਿਹੜਾ ਕ੍ਰਿਸਚਨ ਭਾਈਚਾਰੇ ਨੂੰ ਅਟੈਕ ਕਰ ਰਿਹਾ। ਮੈਂ ਇਹਨੂੰ ਪੁੱਛਣਾ ਚਾਹੁੰਦਾ, ਇਹ ਕਿਆ ਪਾਕਿਸਤਾਨ ਆ ਜਿੱਥੇ ਚਰਚ ਨਹੀਂ ਬਣ ਸਕਦਾ? ਇਹ ਦੇਸ਼ ਆਜ਼ਾਦ ਆ, ਭਾਰਤ ਦੇਸ਼ ਆਜ਼ਾਦ ਆ। ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਸੰਵਿਧਾਨ ਸਾਨੂੰ ਇਜਾਜ਼ਤ ਦਿੰਦਾ ਵਾ, ਅਸੀਂ ਭਾਰਤ ਦੇ ਕਿਸੇ ਵੀ ਕੋਨੇ ਤੇ ਜਾ ਕੇ ਚਾਹੇ ਚਰਚ ਬਣਾ ਲਈਏ, ਚਾਹੇ ਮੰਦਰ ਬਣਾ ਲਈਏ, ਚਾਹੇ ਗੁਰਦੁਆਰਾ ਬਣਾ ਲਈਏ, ਚਾਹੇ ਮਸਜਿਦ ਬਣਾ ਦਈਏ। ਇਹ ਘਨ੍ਹਈਆ ਵਰਗੇ, ਮਿੱਤਲ ਵਰਗੇ ਜਿਹੜੇ ਇਹ ਟੱਟੂ ਲੋਕ ਆ, ਜਿਹੜੇ ਗਲਤ ਜਿਹੜੀ ਆ ਇਹ ਸ਼ਬਦਾਵਲੀ ਵਰਤਦੇ, ਮਸੀਹ ਭਾਈਚਾਰੇ ਨੂੰ ਬਾਰ-ਬਾਰ ਨੀਵਾਂ ਦਿਖਾਉਂਦੇ ਆ। ਮੈਂ ਪੰਜਾਬ ਦੇ ਜਿਹੜੇ ਆ ਮੁੱਖ ਮੰਤਰੀ ਸਾਹਿਬ ਨੂੰ ਔਰ ਪੰਜਾਬ ਦੇ DGP ਨੂੰ ਔਰ ਮੁੱਖ ਚੋਣ ਕਮਿਸ਼ਨ ਪੰਜਾਬ ਅਤੇ ਭਾਰਤ ਦੇ ਜਿਹੜੇ ਇਲੈਕਸ਼ਨ ਕਮਿਸ਼ਨ ਨੂੰ ਮੈਂ ਬੇਨਤੀ ਕਰਦਾ ਵਾਂ ਕਿ ਪੰਜਾਬ ਦੇ ਵਿੱਚ ਇਲੈਕਸ਼ਨ ਦਾ ਜਿਹੜਾ ਦੌਰ ਚੱਲ ਰਿਹਾ ਵਾ, ਇਹੋ ਜਿਹੀਆਂ ਸਟੇਟਮੈਂਟਾਂ ਦੇ ਕੇ ਇਹ ਬੰਦਾ, ਜਿਹਦੇ ਤੇ ਪਹਿਲਾਂ ਵੀ ਇੱਕ FIR ਦਰਜ ਹੋਈ ਆ ਕ੍ਰਿਸਚਨ ਭਾਈਚਾਰੇ ਵੱਲੋਂ ਜਲੰਧਰ ਦੇ ਵਿੱਚ, ਮੈਂ ਚਾਹੁੰਦਾ ਵਾਂ ਕਿ ਇਸ ਬੰਦੇ ਦੇ ਖਿਲਾਫ ਜਿਹੜੀ ਆ ਜੋ ਬਣਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਪਿੱਛੇ ਦੇਖੋ ਕਿੱਦਾਂ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਤੇ ਜਿਹੜੇ ਆ ਉੱਥੋਂ ਦੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਆ ਉਮੀਦਵਾਰ, ਜਦੋਂ ਇਦਾਂ ਕਹਿ ਰਿਹਾ ਕਿ ਚਰਚ ਬਣਨ ਦੀ ਲੋੜ ਨਹੀਂ ਆ, ਇਹ ਜਿਹੜਾ ਦੇਸ਼ ਸਾਰਿਆਂ ਦਾ ਸਾਂਝਾ ਦੇਸ਼ ਆ, ਭਾਰਤ ਦੇਸ਼ ਆ, ਇੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ 'ਚ ਭਰਾ ਭਰਾ ਵਾ, ਇਹ ਪਾੜਾ ਨਾ ਪਾ। ਇਸ ਕਰਕੇ ਮੈਂ ਬੇਨਤੀ ਕਰਦਾ ਇਹਨਾਂ ਨੂੰ ਸਾਰੇ ਆਪਣੇ ਜਿਹੜੇ ਰਾਸ਼ਟਰਪਤੀ ਨੂੰ, ਮੁੱਖ ਚੋਣ ਕਮਿਸ਼ਨ ਭਾਰਤ ਨੂੰ ਔਰ ਪੰਜਾਬ ਦੇ ਜਿਹੜੇ ਮੁੱਖ ਚੋਣ ਕਮਿਸ਼ਨ ਔਰ DGP ਸਾਹਿਬ ਨੂੰ, ਇਸ ਬੰਦੇ ਤੇ ਕਾਰਵਾਈ ਕਰਕੇ ਔਰ ਜਲਦੀ ਤੋਂ ਜਲਦੀ ਇਹਨੂੰ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤੇ ਜਿਹੜਾ ਇਹਦਾ ਆਉਣ ਵਾਲਾ ਸਮੇਂ ਦੇ ਵਿੱਚ ਜਿਹੜਾ ਵਾ ਬਹੁਤ ਹੀ ਮਾੜੇ ਜਿਹੜੇ ਨਤੀਜੇ ਨਿਕਲਣਗੇ। ਔਰ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਮਸੀਹ ਭਾਈਚਾਰੇ ਨੂੰ ਵੀ, ਦੇਖ ਲਓ, ਅੱਜ ਆਪਾਂ ਕਾਂਗਰਸ ਦੀਆਂ ਰੈਲੀਆਂ ਦੇ ਵਿੱਚ ਸਾਡੇ ਧਾਰਮਿਕ ਆਗੂ ਜਾ ਰਹੇ ਆ, ਉਹਨਾਂ ਨੂੰ ਸਮਝ ਲੈਣਾ ਚਾਹੀਦਾ ਵਾ ਕਿ ਰਾਜਾ ਵੜਿੰਗ ਵਰਗੇ, ਰਵਨੀਤ ਬਿੱਟੂ ਵਰਗੇ ਕਿੱਦਾਂ ਖਿੱਲੀ ਉਡਾ ਰਹੇ ਆ। ਅੱਜ ਸਾਨੂੰ ਸਮਝਣ ਦੀ ਲੋੜ ਆ, ਸਾਨੂੰ ਇੱਕ ਹੋਣ ਦੀ ਲੋੜ ਆ। ਨੈਸ਼ਨਲ ਲੋਕ ਸੇਵਾ ਪਾਰਟੀ ਜਿਹੜੀ ਆ, ਉਹ ਆਪਣੇ ਜਿਹੜੇ ਉਮੀਦਵਾਰ ਖੜੇ ਕੀਤੇ ਆ, ਆਪਣਾ ਝੰਡਾ ਤੇ ਆਪਣਾ ਡੰਡਾ ਲੈ ਕੇ ਜਿਹੜਾ ਵਾ ਅਸੀਂ ਮੈਦਾਨ 'ਚ ਆ। ਇਹੋ ਜਿਹੇ ਘਨ੍ਹਈਏ ਵਰਗੇ ਨੂੰ ਜਿਹੜਾ ਡੰਡਾ ਨਾ, ਇਹ ਕੰਮ ਆਣਾ ਨੈਸ਼ਨਲ ਲੋਕ ਸੇਵਾ ਪਾਰਟੀ ਦਾ। ਇਸ ਕਰਕੇ ਮੇਰੀ ਬੇਨਤੀ ਹੈ ਕ੍ਰਿਸਚਨ ਭਾਈਚਾਰੇ ਨੂੰ ਵੀ ਹੱਥ ਜੋੜ ਕੇ ਕਿ ਆਪਣੀ ਕੌਮ ਦੇ ਜਿਹੜੇ ਆਗੂ, ਉਹਨਾਂ ਦੀ ਮਦਦ ਕਰੀਏ ਤੇ ਆਪਣੀ ਇੱਕ ਇੱਕ ਵੋਟ, ਜਿਹੜੀ ਕੀਮਤੀ ਵੋਟ ਨੂੰ ਦੇਖੀਏ ਕਿ ਤੁਹਾਡੀ ਕਿਤੇ ਵੋਟ ਜ਼ਾਇਆ ਨਾ ਹੋ ਜਾਏ, ਨਹੀਂ ਤੇ ਕਈ ਘਨ੍ਹਈਏ ਮਿੱਤਲ ਜਿਹੜੇ ਪੈਦਾ ਹੋਣੇ ਆ। ਇਹ ਸਮਾਂ ਤੁਹਾਡੇ ਕੋਲ ਬਹੁਤ ਜਿਹੜਾ ਵਾ ਸੁਨਹਿਰੀ ਮੌਕਾ ਵਾ, ਆਪਣੇ ਕ੍ਰਿਸਚਨ ਭਰਾਵਾਂ ਨੂੰ ਜਿਤਾ ਕੇ ਲੋਕ ਸਭਾ 'ਚ ਭੇਜੀਏ, ਤਾਂ ਕਿ ਆਉਣ ਵਾਲੇ ਸਮੇਂ 'ਚ ਇਹੋ ਜਿਹੇ ਜਿਹੜੇ ਆ ਮਨਹੂਸ ਬੰਦੇ ਆ, ਇਹਨਾਂ ਦਾ ਮੂੰਹ ਬੰਦ ਕਰ ਸਕੀਏ।
ਅੱਛਾ ਸਰ, ਗੱਲਬਾਤ ਕਰਨੀ ਚਾਹਾਂਗੇ ਕਿ BJP ਸਰਕਾਰ ਦੇ ਜਿਹੜੇ ਆਗੂ ਨੇ, ਉਹ ਵੀ ਤਾੜੀਆਂ ਮਾਰ ਰਹੇ ਸੀ, ਹੱਸ ਰਹੇ ਸੀ ਔਰ ਬਹੁਤ ਸਾਰੇ ਲੋਕਾਂ ਵੱਲੋਂ ਮੋਦੀ ਸਰਕਾਰ ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਸੀ। ਇਸੇ ਗੱਲ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਇਹਦੇ ਉੱਤੇ?
ਬਿਲਕੁਲ ਗਲਤ ਹੋਇਆ, ਜੋ ਵੀ ਹੋਇਆ ਗਲਤ ਹੋਇਆ, ਇਦਾਂ ਨਹੀਂ ਹੋਣਾ ਚਾਹੀਦਾ। ਇੱਕ ਪੜ੍ਹੇ ਲਿਖੇ ਬੰਦੇ ਆ, ਰਵਨੀਤ ਬਿੱਟੂ ਹੋਰਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਮੈਂ ਕ੍ਰਿਸਚਨ ਭਾਈਚਾਰੇ ਨੂੰ ਕਹਿੰਦਾ ਵੀ ਉਹਦਾ ਬਾਈਕਾਟ ਕਰਨਾ ਚਾਹੀਦਾ ਜੀ। ਰਵਨੀਤ ਬਿੱਟੂ ਦਾ ਵੀ ਤੇ ਦੂਜਾ ਕਿਹੜਾ ਰਾਜੇ ਵੜਿੰਗ ਦਾ ਵੀ ਉੱਥੇ ਬਾਈਕਾਟ ਹੋਣਾ ਚਾਹੀਦਾ।
ਜੀ, ਔਰ ਇੱਕ ਗੱਲ ਹੋਰ ਕਿ ਜਿਵੇਂ ਆਪਾਂ ਦੇਖਦੇ ਹਾਂ ਕਿ ਉਸ ਜਗ੍ਹਾ ਦੇ ਉੱਤੇ ਮੋਦੀ ਸਰਕਾਰ ਦੀ ਅਗਰ ਗੱਲ ਕਰੀਏ ਤੇ ਪਿਛਲੇ ਕਾਫੀ ਲੰਬੇ ਸਮਿਆਂ ਤੋਂ ਉਹਨਾਂ ਦੇ ਵੱਲੋਂ ਬਹੁਤ ਸਾਰੇ ਜਿਹੜੇ ਵਾਅਦੇ ਕੀਤੇ ਜਾਂਦੇ ਸੀ ਸਰਕਾਰ ਨੂੰ ਲੈ ਕੇ। ਅੱਜ 10 ਸਾਲ ਹੋ ਗਏ ਉਹਨਾਂ ਦੀ ਸਰਕਾਰ ਨੂੰ, ਲੇਕਿਨ ਉਹਨਾਂ 10 ਸਾਲਾਂ ਦੇ ਵਿੱਚ ਗੱਲ ਕਰੀਏ ਤੇ ਕੀ ਕਹਿਣਾ ਚਾਹੋਗੇ ਕਿ ਕਿਹੜੇ ਉਹਨਾਂ ਨੇ ਕੰਮ ਕੀਤੇ ਜਿਹੜੇ ਅੱਜ ਦੁਨੀਆਦਾਰੀ ਦੇ ਵਿੱਚ, ਜਿਸ ਦੇ ਸਬੰਧ ਦੇ ਵਿੱਚ ਉਹ ਅੱਜ ਲੋਕਾਂ ਦੇ ਕੋਲੋਂ ਵੋਟ ਮੰਗ ਰਹੇ ਨੇ?
ਕੋਈ ਵੀ ਜਿਹੜਾ ਉਹਨਾਂ ਦਾ ਵਾਅਦਾ ਜਿਹੜਾ ਵਾ, ਜਿਹੜੇ ਕੀਤੇ ਸੀ, ਵੱਡੇ ਵੱਡੇ ਖਾਬ ਦਿਖਾਏ ਸੀ, ਕਾਲਾ ਧਨ ਵਾਪਸ ਲਿਆਵਾਂਗੇ, ਹਰ ਇੱਕ ਦੇ ਜਿਹੜੇ ਖਾਤੇ 'ਚ 15-15 ਲੱਖ ਰੁਪਇਆ ਪਾ ਦਾਂ ਗਰੀਬਾਂ ਦੇ, ਹੋਇਆ ਪੂਰਾ? ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ। ਜੋ ਕੁਝ ਵੀ ਕਹਿ ਰਹੇ ਆ, ਉਹ ਬਸ ਝੂਠ ਦੀ ਪਾਂਡੀ ਆ।
ਜੀ ਜੀ, ਲਾਸਟ ਵਿੱਚ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਆ ਮੇਰਾ ਭਾਈਚਾਰੇ ਨੂੰ, ਪੰਜਾਬ 'ਚ ਸ਼ਾਂਤੀ ਬਣਾ ਕੇ ਰੱਖੀਏ ਔਰ ਜਿਹੜੇ ਇਹੋ ਜਿਹੇ ਜਿਹੜੇ ਆ ਬੰਦੇ ਆ, ਨਿਕੰਮੇ ਬੰਦੇ ਆ, ਪਹਿਲਾਂ ਮਾਫੀਆਂ ਮੰਗ ਕੇ, ਲਿਲੜੀਆਂ ਲੈ ਕੇ ਨੇ ਕ੍ਰਿਸਚਨ ਭਾਈਚਾਰੇ ਕੋਲੋਂ ਮਾਫੀ ਮੰਗੀ ਆ। ਔਰ ਮੈਂ ਇਹੋ ਚਾਹਾਂਗਾ DGP ਸਾਹਿਬ ਨੂੰ ਔਰ ਮੁੱਖ ਚੋਣ ਕਮਿਸ਼ਨਰ ਸਾਹਿਬ ਨੂੰ ਜਿਹੜੇ ਪੰਜਾਬ ਦੇ ਆ, ਕਿ ਇਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਧੰਨਵਾਦ ਸਾਰਿਆਂ ਨੂੰ। ਜੈ ਮਸੀਹ ਦੀ, ਸਤਿ ਸ੍ਰੀ ਅਕਾਲ, ਨਮਸਕਾਰ।
Thank you ਜੀ।